ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ ਤੇ ਮੈਂ ਜੁੜਿਆ ਗੁਰਿੰਦਰ। ਸੋ ਅੱਜ ਵੀ ਇੱਕ ਜਿਹੜਾ ਵਿਸ਼ਾ ਤੁਹਾਡੇ ਲਈ ਲੈ ਕੇ ਆਇਆ ਤੇ ਪਹਿਲਾਂ ਵੀ ਕਈ ਵਾਰੀ ਇਸ ਵਿਸ਼ੇ ਤੇ ਗੱਲ ਹੋਈ ਆ, ਵਿਸ਼ੇ ਰਿਪੀਟ ਹੋ ਜਾਂਦੇ ਆ ਤੇ ਹੁੰਦੇ ਰਹਿਣਗੇ ਅੱਗੇ ਵੀ, ਕਿਉਂਕਿ ਜਿਹੜਾ ਮੇਰਾ ਕਨਸੈਪਟ ਆ ਉਹਦੇ ਵਿੱਚ ਇਹ ਕੁਦਰਤੀ ਆ ਕਿ ਉਹ ਜ਼ਿੰਦਗੀ ਦੇ ਨਾਲ ਜੁੜੇ ਹੋਏ ਵਿਸ਼ੇ ਹੀ ਆਉਣਗੇ। ਤੇ ਅੱਜ ਦਾ ਜਿਹੜਾ ਵਿਸ਼ਾ ਮੈਂ ਦੁਬਾਰਾ ਛੇੜਨਾ, ਆਪਾਂ ਗੱਲ ਕੀਤੀ ਸੀ ਵੀ ਸਿਆਣਪ ਕਦੋਂ ਆਉਂਦੀ ਆ ਬੰਦੇ ਦੇ ਵਿੱਚ, ਜਾਂ ਕਹਿ ਲਓ ਵੀ maturity ਕਦੋਂ ਆ ਜਾਂਦੀ ਆ ਨਾ। ਚਲੋ ਵਿਸ਼ੇ ਰਿਪੀਟ ਹੋ ਜਾਂਦੇ, ਪਰ ਮੈਂ ਹਮੇਸ਼ਾ ਇਹ ਕੋਸ਼ਿਸ਼ ਕਰਦਾ ਹੁੰਦਾ ਵੀ ਪੁਆਇੰਟ ਥੋੜ੍ਹੇ ਜਿਹੇ ਵੱਖਰੇ ਹੋ ਜਾਣ, ਅੰਦਾਜ਼ ਥੋੜ੍ਹਾ ਜਿਹਾ ਵੱਖਰਾ ਹੋ ਜੇ। ਸੋ ਕੁਝ ਨਵਾਂ ਤੁਹਾਨੂੰ ਜ਼ਰੂਰ ਹਰ ਵੀਡੀਓ 'ਚ ਮਿਲੂਗਾ ਸੁਣਨ ਨੂੰ ਵੀ, ਅਤੇ ਤੁਹਾਨੂੰ ਉਹਦੇ ਨਾਲ ਮੋਟੀਵੇਸ਼ਨ ਵੀ ਨਵੀਂ ਮਿਲੂਗੀ ਹਰ ਵਾਰੀ। ਸੋ ਅੱਜ ਸਿਆਣਪ ਦੀਆਂ ਪੰਜ ਨਿਸ਼ਾਨੀਆਂ ਬਾਰੇ ਫੇਰ ਗੱਲ ਕਰੂੰਗਾ ਕਿ ਇਹ ਪੰਜ ਲੱਛਣ ਦੱਸਦੇ ਆ ਕਿ ਤੁਸੀਂ maturity ਵੱਲ ਨੂੰ ਜਾ ਰਹੇ ਹੋ, ਤੁਸੀਂ ਆਪਣੀ ਜੀਵਨ ਦੇ ਆਪਣੇ ਜੀਵਨ ਦੇ ਵਿੱਚ ਜਿਹੜੇ ਸੋਚ ਦਾ ਪੱਧਰ ਆ ਉਹ ਉੱਚਾ ਲੈ ਕੇ ਜਾ ਰਹੇ ਹੋ। ਸੋ ਕਿਹੜੇ ਉਹ ਪੰਜ ਲੱਛਣ, ਉਹਨਾਂ ਬਾਰੇ ਗੱਲ ਕਰਾਂਗੇ। ਆਜੋ ਸ਼ੁਰੂ ਕਰਦੇ ਹਾਂ ਵੀਡੀਓ। ਪਹਿਲੀ ਨਿਸ਼ਾਨੀ ਕਿ ਤੁਸੀਂ ਰਿਸ਼ਤਿਆਂ ਤੋਂ ਉਮੀਦ ਕਰਨੀ ਬੰਦ ਕਰ ਦਿੰਦੇ ਹੋ। ਤੁਸੀਂ ਸਿਆਣੇ ਇੱਦਾਂ ਹੋ ਜਾਂਦੇ ਹੋ, ਸ਼ਾਂਤ ਸੁਭਾਅ ਦੇ ਹੋ ਜਾਂਦੇ ਹੋ, ਤੁਸੀਂ ਆਪਣੇ ਆਪ ਦੇ ਵਿੱਚ ਮਸਤ ਹੋ ਜਾਂਦੇ ਹੋ, ਕੁਰਬਾਨੀ ਕਰਨ ਦੀ ਭਾਵਨਾ ਆ ਜਾਂਦੀ ਹੈ ਤੁਹਾਡੇ ਵਿੱਚ, ਇਕੱਲਾਪਨ ਤੁਹਾਨੂੰ ਚੰਗਾ ਲੱਗਣ ਲੱਗ ਜਾਂਦਾ। ਮਤਲਬ ਆਪਣੇ ਆਪ ਨਾਲ ਪਿਆਰ ਆ, ਇਹ ਕੋਈ ਮਾੜਾ ਸਾਈਨ ਨਹੀਂ ਹੈਗਾ। ਇਹ ਹੁੰਦਾ ਕੀ ਆ, ਜਦੋਂ ਆਪਾਂ ਬਚਪਨੇ 'ਚ ਹੁੰਦੇ ਆ ਜਾਂ ਜਦੋਂ ਆਪਾਂ ਕੋਈ ਉਸ ਲੈਵਲ 'ਤੇ ਨਹੀਂ ਪਹੁੰਚ ਪਹੁੰਚੇ ਹੁੰਦੇ, ਆਪਣੀ ਸੋਚ ਆ ਜਿਹੜੀ ਉੱਥੇ ਤੱਕ ਨਹੀਂ ਪਹੁੰਚੀ ਹੁੰਦੀ, ਅਸੀਂ ਉਦੋਂ ਰਿਸ਼ਤਿਆਂ ਤੋਂ ਉਮੀਦਾਂ ਬਹੁਤ ਕਰਦੇ ਹਾਂ ਵੀ ਅਸੀਂ ਰਿਸ਼ਤਿਆਂ ਦੇ ਵਿੱਚ ਆਹ ਕੁਝ ਦਿੱਤਾ ਵਾ, ਭਾਵੇਂ ਉਹ ਪਿਆਰ ਦਿੱਤਾ, ਕੇਅਰ ਦਿੱਤੀ, ਕੋਈ ਤੋਹਫਾ ਦਿੱਤਾ, ਦੁਨਿਆਵੀ ਚੀਜ਼ ਦਿੱਤੀ, ਉਹ ਬਦਲੇ ਦੇ ਵਿੱਚ ਅਸੀਂ ਉਮੀਦ ਕਰੀ ਬੈਠੇ ਹਾਂ ਉਹ ਵੀ ਸਾਨੂੰ ਦਊ ਸਾਹਮਣੇ ਵਾਲਾ। ਅਤੇ ਇਹ ਖੇਡਾਂ ਜਿਹੜੀਆਂ ਨੇ ਨਾ ਰਿਸ਼ਤਿਆਂ ਦੀਆਂ, ਇਹ ਦੁੱਖਾਂ ਦਾ ਕਾਰਨ ਬਣ ਜਾਂਦੀਆਂ। ਜਦੋਂ ਤੁਸੀਂ ਭੇਦ ਪਾ ਲਿਆ ਵੀ ਅਸਲ 'ਚ ਇਨਸਾਨ ਦਾ ਮਕਸਦ ਕੀ ਆ, ਪਿਆਰ ਕਿਹਦੇ ਨਾਲ ਪਾਉਣਾ ਉਹਦਾ ਅਸਲ ਮਕਸਦ ਆ ਵੀ ਪਰਮਾਤਮਾ ਨੇੜੇ ਹੋਣਾ ਚਾਹੀਦਾ, ਪਰਮਾਤਮਾ ਦੇ ਨਾਲ ਜਿਹੜੀ ਸਾਂਝ ਆ ਉਹ ਕਿਸੇ ਵੀ ਰਿਸ਼ਤੇ ਦੇ ਨਾਲੋਂ ਗੂੜ੍ਹੀ ਹੋਣੀ ਚਾਹੀਦੀ ਆ, ਉਦੋਂ ਬੰਦਾ ਮੈਂ ਕਹਿ ਕਹਿੰਦਾ ਵਾਂ ਵੀ ਸਿਆਣਾ ਹੋ ਜਾਂਦਾ, ਮੈਚਿਓਰ ਹੋ ਜਾਂਦਾ ਵਾ। ਦੂਜੀ ਗੱਲ ਆ ਜੀ ਕਿ ਬੰਦਾ ਨਾ ਖੁਦ ਨੂੰ ਬਦਲਣਾ ਸਿੱਖ ਜਾਂਦਾ, ਇਹਦੀ ਬਜਾਏ ਕਿ ਉਹ ਸਾਹਮਣੇ ਵਾਲੇ ਨੂੰ ਬਦਲੇ। ਆਪਾਂ ਨਹੀਂ ਬਦਲ ਸਕਦੇ ਬਹੁਤ ਕੁਝ ਦੁਨੀਆ ਦੇ ਉੱਤੇ, ਪਰ ਅਸੀਂ ਆਪਣੇ ਆਪ ਨੂੰ ਤਾਂ ਜ਼ਰੂਰ ਬਦਲ ਸਕਦੇ ਹਾਂ। ਤੁਸੀਂ ਆਪਣੇ ਜਿਹੜੇ ਰਿਸ਼ਤੇਦਾਰ ਹੀ ਲਾ ਲਓ, ਦੋਸਤ ਲਾ ਲਓ, ਕੋਈ ਵੀ ਸਾਕ ਸੰਬੰਧੀ ਲਾ ਲਓ, ਤੁਸੀਂ ਉਹਨਾਂ ਨੂੰ ਨਹੀਂ ਬਦਲ ਸਕਦੇ। ਤੁਸੀਂ ਕੋਈ ਸਲਾਹ ਦੇ ਕੇ ਤਾਂ ਦੇਖੋ, ਤੁਸੀਂ ਭਾਵੇਂ ਹੱਕ ਸਮਝ ਕੇ ਉਹਨਾਂ ਨੂੰ ਨਾ ਉਹਨਾਂ ਦਾ ਕੋਈ ਨੁਕਸ ਦੱਸੋ ਵੀ ਤੂੰ ਆਹ ਚੀਜ਼ ਨਾ ਸੁਧਾਰ ਲੈ, ਅਗਲਾ ਤੁਹਾਡੇ ਸੌ ਨੁਕਸ ਕੱਢ ਦੂ, ਤੂੰ ਕੀ ਆ, ਤੂੰ ਕੌਣ ਹੁੰਦਾ ਮੈਨੂੰ ਕਹਿਣ ਵਾਲਾ, ਅਗਲਾ ਲੜਨ ਨੂੰ ਤਿਆਰ ਬੈਠਾ। ਸੋ ਤੁਸੀਂ ਕਿਸੇ ਨੂੰ ਬਦਲਣਾ ਨਹੀਂ ਹੈਗਾ, ਸਿਰਫ ਆਪਣੇ ਆਪ ਨੂੰ ਬਦਲਣਾ। ਤੁਹਾਨੂੰ ਕੋਈ ਆਪਣੇ ਆਲੇ ਦੁਆਲੇ ਚੀਜ਼ ਚੰਗੀ ਨਹੀਂ ਲੱਗਦੀ, ਕਈ ਵਾਰੀ ਆਪਣੇ ਕੋਲ ਬਹੁਤ ਸਾਰੇ ਮਸਲੇ ਆ ਜਿਨ੍ਹਾਂ ਦਾ ਹੱਲ ਨਹੀਂ ਹੁੰਦਾ, ਪਰ ਉਹ ਮਸਲੇ ਦਾ ਹੱਲ ਇੱਕੋ ਹੀ ਇੱਕ ਆ, ਤੁਸੀਂ ਖੁਦ ਨੂੰ ਬਦਲਣਾ ਸਿੱਖ ਲਓ। ਖੁਦ ਨੂੰ ਆਪਣੇ ਆਪ ਦੇ ਵਿੱਚ ਜਿੱਦਾਂ ਮੈਂ ਕਿਹਾ ਕਿ ਬਿਜ਼ੀ ਰੱਖਣਾ, ਮਸਤ ਰੱਖਣਾ ਸਿੱਖੋ, ਖੁਦ ਨੂੰ ਪਿਆਰ ਕਰਨਾ ਸਿੱਖੋ। ਆਲੇ ਦੁਆਲੇ ਦੇ ਰੌਲੇ ਆ ਜਿਹੜੇ, ਤੁਸੀਂ ਉਹਦੇ ਵਿੱਚ ਵੀ ਸ਼ਾਂਤੀ ਮਹਿਸੂਸ ਕਰਨੀ ਸਿੱਖ ਜਾਓਗੇ।
ਤੀਜਾ ਲੱਛਣ ਆ ਜੀ, ਜਿਹੜੀਆਂ ਮਟੀਰੀਅਲਿਸਟਿਕ ਚੀਜ਼ਾਂ, ਜਾਣੀ ਕਿ ਜਿਹੜੀਆਂ ਦੁਨਿਆਵੀ ਚੀਜ਼ਾਂ, ਜੋ ਨਵੀਆਂ-ਨਵੀਆਂ ਤਕਨੀਕਾਂ, ਤੁਸੀਂ ਇਹਨਾਂ ਦਾ ਨਾ ਮੋਹ ਛੱਡ ਦਿੰਦੇ ਹੋ, ਇਹਨਾਂ ਨੂੰ ਬਹੁਤਾ ਦਿਲ 'ਤੇ ਨਹੀਂ ਲਾਉਂਦੇ ਵੀ ਹਾਏ ਮੈਂ ਉਹ ਚੀਜ਼ ਲੈਣੀ ਆ, ਉਹ ਨਵੀਂ ਆਈ ਆ, ਨਵਾਂ ਮੋਟਰਸਾਈਕਲ ਆਇਆ ਵਾ, ਨਵੀਂ ਗੱਡੀ ਆਈ ਆ, ਮੈਂ ਆਪਣੇ ਘਰ ਦੇ ਵਿੱਚ ਇਹੋ ਜਿਹਾ ਇਹੋ ਜਿਹਾ ਘਰ ਬਣਾਉਣਾ, ਉਹਦੇ ਵਿੱਚ ਆਹ ਚੀਜ਼ਾਂ ਲਾਉਣੀਆਂ ਨੇ। ਤੁਸੀਂ ਜਦੋਂ ਇਹ ਚੀਜ਼ਾਂ ਤੋਂ ਉੱਪਰ ਉੱਠ ਕੇ ਸੋਚੋਗੇ, ਇੱਕ ਸਾਦਗੀ ਵਾਲਾ ਜੀਵਨ ਜਿਹੜਾ ਬਤੀਤ ਕਰਨ ਲੱਗ ਜਾਓਗੇ। ਚਲੋ ਜੇ ਤੁਸੀਂ ਇੱਕ ਲਗਜ਼ਰੀ ਜ਼ਿੰਦਗੀ ਉੱਥੇ ਤੱਕ ਪਹੁੰਚ ਚੁੱਕੇ ਹੋ, ਇੰਨੀ ਮਿਹਨਤ ਤੁਸੀਂ ਜ਼ਿੰਦਗੀ 'ਚ ਕੀਤੀ ਆ, ਪਰਮਾਤਮਾ ਨੇ ਤੁਹਾਡੇ 'ਤੇ ਮਿਹਰ ਵੀ ਕੀਤੀ ਆ, ਤੁਸੀਂ ਉਹ ਸਾਰਾ ਕੁਝ ਲੈ ਵੀ ਸਕਦੇ ਹੋ, ਪਰ ਫਿਰ ਵੀ ਤੁਸੀਂ ਉਹ ਲੈ ਕੇ ਆਪਣੇ ਸਿਰ ਦੇ ਉੱਤੇ ਉਹਨਾਂ ਨੂੰ ਹਾਵੀ ਨਹੀਂ ਕੀਤਾ ਹੋਇਆ, ਮਤਲਬ ਉਹਨਾਂ ਚੀਜ਼ਾਂ ਦਾ ਤੁਹਾਨੂੰ ਕੋਈ ਹੰਕਾਰ ਨਹੀਂ ਆ, ਤੁਹਾਨੂੰ ਇਨਸਾਨੀਅਤ ਨੂੰ ਤਰਜੀਹ ਦੇਣੀ ਆਉਂਦੀ ਆ। ਤਾਂ ਮੈਂ ਕਹੂੰਗਾ ਇਹ ਵੀ ਤੁਹਾਡੀ ਸਿਆਣਪ ਹੀ ਆ। ਅਤੇ ਤੁਸੀਂ ਨਾ ਫਿਰ ਉਹ ਸਟੇਜ ਦੇ ਉੱਤੇ ਆ ਜਾਂਦੇ ਹੋ। ਦੋ ਚੀਜ਼ਾਂ ਕਹਿੰਦੇ ਅਲੱਗ-ਅਲੱਗ ਹੁੰਦੀਆਂ, ਇੱਕ ਨੀਡ ਹੁੰਦੀ ਆ ਅਤੇ ਇੱਕ ਵਾਂਟ, ਮਤਲਬ ਇੱਕ ਤੁਹਾਡੀ ਲੋੜ ਹੁੰਦੀ ਆ ਅਤੇ ਇੱਕ ਗਰਾਰੀ ਹੁੰਦੀ ਆ, ਕਹਿ ਲਓ ਆਪਾਂ ਦੇਸੀ 'ਚ ਦੇਸੀ ਭਾਸ਼ਾ 'ਚ ਕਹਿ ਦਈਏ ਵੀ ਹਾਂ ਗਰਾਰੀ ਆ ਬਈ, ਆਹ ਚੀਜ਼ ਲੈਣੀ ਲੈਣੀ ਆ। ਉਹ ਗਰਾਰੀਆਂ ਫਸਾਉਣੀਆਂ ਬੰਦ ਕਰ ਦਿੰਦੇ ਹੋ ਤੁਸੀਂ ਜਦੋਂ ਮੈਚਿਓਰ ਹੋ ਜਾਂਦੇ ਹੋ। ਚੌਥੀ ਜਿਹੜੀ ਗੱਲ ਮੈਂ ਕਰੂੰਗਾ ਕਿ ਤੁਸੀਂ ਨਾ ਮੂਵ ਔਨ ਹੋਣਾ ਸਿੱਖ ਜਾਂਦੇ ਹੋ ਜ਼ਿੰਦਗੀ ਦੇ ਵਿੱਚ। ਇੱਕ ਬੰਦੇ ਦੇ ਜਾਣ ਦਾ ਤੁਸੀਂ ਸਾਰੀ ਉਮਰ ਸੋਗ ਨਹੀਂ ਮਨਾਉਂਦੇ ਫਿਰ, ਇਹ ਵੀ ਤਾਂ maturity ਆ ਨਾ। ਤੁਸੀਂ ਇਹ ਚੀਜ਼ ਚੀਜ਼ ਸਿੱਖ ਚੁੱਕੇ ਹੋ ਜਦੋਂ ਤੁਸੀਂ ਸਿਆਣੇ ਹੋ ਗਏ, ਤੁਹਾਨੂੰ ਪਤਾ ਲੱਗ ਚੁੱਕਿਆ ਕਿ ਇਹ ਜ਼ਿੰਦਗੀ ਆ, ਲੋਕ ਆਉਣਗੇ ਜਾਣਗੇ, ਲੋਕ ਚੰਗੇ ਵੀ ਆਉਣਗੇ, ਮਾੜੇ ਵੀ ਆਉਣਗੇ, ਚੰਗਾ ਵੀ ਕਰਕੇ ਜਾਣਗੇ, ਬੁਰਾ ਵੀ ਕਰਕੇ ਜਾਣਗੇ। ਤੁਹਾਨੂੰ ਪਤਾ ਲੱਗ ਗਿਆ ਵੀ ਇਹ ਪਾਰਟ ਆਫ ਲਾਈਫ ਆ। ਫਿਰ ਉਦੋਂ ਬੰਦਾ ਨਾ ਬਹੁਤੀ ਟੈਨਸ਼ਨ ਨਹੀਂ ਲੈਂਦਾ, ਉਹ ਫਿਰ ਭਾਣਾ ਰੱਬ ਦਾ ਮੰਨਦਾ ਵਾ ਵੀ ਕੋਈ ਗੱਲ ਨਹੀਂ ਯਾਰ, ਕੋਈ ਆਇਆ ਸੀ ਬੰਦਾ, ਭਾਵੇਂ ਮੇਰੇ ਨਾਲ ਕੋਈ ਧੋਖਾ ਹੀ ਕਰ ਗਿਆ, ਮੇਰੇ ਨਾਲ ਕੋਈ ਮਾੜੀ ਉਹ ਕਰ ਗਿਆ, ਮੈਨੂੰ ਕੁਝ ਸਿਖਾ ਕੇ ਹੀ ਗਿਆ ਵਾ, ਮੈਨੂੰ ਬਹੁਤ ਵੱਡਾ ਇੱਕ ਸਬਕ ਦੇ ਕੇ ਗਿਆ ਵਾ। ਬੰਦਾ ਫਿਰ ਪੋਜ਼ੀਟਿਵਿਟੀ ਲੱਭਦਾ ਵਾ। ਅਤੇ ਜਦੋਂ ਤੁਸੀਂ ਇਹ ਮਾੜੇ ਤਜਰਬੇ ਜਿਹੜੇ ਜ਼ਿੰਦਗੀ ਦੇ, ਇਹਨਾਂ 'ਚੋਂ ਪੋਜ਼ੀਟਿਵਿਟੀ ਲੱਭਣੀ ਸਿੱਖ ਲਈ, ਤਾਂ ਤੁਸੀਂ ਅੱਗੇ ਬਹੁਤ ਜਲਦੀ ਵੱਧਦੇ ਜਾਓਗੇ ਅਤੇ ਜ਼ਿੰਦਗੀ ਦੇ ਜਿਹੜੇ ਵੱਖਰੇ ਵੱਖਰੇ ਇਹ ਪਲੈਟਫਾਰਮ ਕਹਿ ਲਓ, ਇਹਨਾਂ ਦਾ ਆਨੰਦ ਲੈਂਦੇ ਜਾਓਗੇ। ਪੰਜਵੀਂ ਸਿਆਣਪ ਹੁੰਦੀ ਆ ਜੀ, ਜਦੋਂ ਨਾ ਤੁਸੀਂ ਆਪਣੇ ਆਪ ਨੂੰ ਕੰਪੇਅਰ ਕਰਨਾ ਬੰਦ ਕਰ ਦਿੰਦੇ ਹੋ ਕਿਸੇ ਨਾਲ। ਇਹ ਕਰਨਾ ਵੀ ਨਹੀਂ ਚਾਹੀਦਾ। ਇਹ ਤਾਂ ਬਹੁਤ ਵਾਰੀ ਗੱਲ ਹੋਈ ਆ ਵੀ ਬੰਦਾ ਜਿਹੜਾ ਹਰੇਕ ਹੀ ਵੱਖਰਾ ਵਾ, ਹਰ ਬੰਦਾ ਬੈਸਟ ਵੀ ਆ, ਹਰ ਬੰਦੇ ਦੇ ਵਿੱਚ ਕੋਈ ਕੁਆਲਿਟੀ ਵੀ ਆ, ਹਰ ਬੰਦੇ ਦੇ ਵਿੱਚ ਕੋਈ ਔਗਣ ਵੀ ਆ। ਅਤੇ ਆਪਾਂ ਨੂੰ ਜਿਹੜੇ ਲੋਕ ਚੰਗੇ ਲੱਗਦੇ ਆ, ਜਿਨ੍ਹਾਂ ਨੂੰ ਤੁਸੀਂ ਰੋਲ ਮਾਡਲ ਮੰਨਦੇ ਹੋ, ਹੋ ਸਕਦਾ ਕਿ ਉਹਨਾਂ ਦੀ ਤੁਹਾਨੂੰ ਦਿਖਾਉਣ ਵਾਲੀ ਜ਼ਿੰਦਗੀ ਹੋਰ ਹੋਵੇ, ਪਰ ਉਹਨਾਂ ਦੀ ਜ਼ਿੰਦਗੀ ਦਾ ਵੀ ਸੱਚ ਕੋਈ ਹੋਰ ਹੋਵੇ। ਮੈਂ ਤੁਹਾਨੂੰ ਉਦਾਹਰਨ ਦਿੰਦਾ, ਜਦੋਂ ਨਾ ਬੰਦਾ ਸਕੂਲ ਟਾਈਮ 'ਚ ਆ, ਕਾਲਜ ਟਾਈਮ 'ਚ ਆ, ਮਤਲਬ ਯੂਥ ਆ ਜਿਹੜੀ, ਉਹ ਬਾਲੀਵੁੱਡ ਤੋਂ ਬਹੁਤ ਜ਼ਿਆਦਾ ਇੰਸਪਾਇਰ ਹੁੰਦੀ ਆ। ਉਹਨਾਂ ਨੂੰ ਲੱਗਦਾ ਵੀ ਉਹਨਾਂ ਦੀ ਜ਼ਿੰਦਗੀ ਬਹੁਤ ਵਧੀਆ ਵਾ, ਵੀ ਉਹ ਫਲਾਣਾ ਐਕਟਰ ਆ ਜੀ, ਉਹਦੀ ਬਹੁਤ ਚੜ੍ਹਾਈ ਆ, ਲੋਕ ਕਿੱਦਾਂ ਉਹਨੂੰ ਮਿਲਣ ਦੇ ਲਈ ਤਰਸਦੇ ਆ, ਲੋਕ ਉਹਨਾਂ ਨੂੰ ਰੱਬ ਮੰਨੀ ਬੈਠੇ ਆ। ਪਰ ਤੁਸੀਂ ਉਹਨਾਂ ਦੀ ਜ਼ਿੰਦਗੀ 'ਚ ਝਾਕ ਕੇ ਦੇਖਿਓ ਕਿ ਉਹਨਾਂ ਦੀ ਜ਼ਿੰਦਗੀ ਜਿਹੜੀ ਵਾਕਈ ਬਹੁਤ ਲੈਵਲ ਦੀ ਆ, ਬਹੁਤ ਸਕੂਨ ਆ ਉਹਨਾਂ ਦੀ ਜ਼ਿੰਦਗੀ 'ਚ।
ਕੋਈ ਜ਼ਰੂਰੀ ਨਹੀਂ। ਉਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਵੀ ਬਹੁਤ ਤਕਲੀਫਾਂ ਨੇ ਜੋ ਸਾਡੇ ਸਾਹਮਣੇ ਘੱਟ ਆਉਂਦੀਆਂ ਨੇ, ਸਾਨੂੰ ਉਹਨਾਂ ਦੀ ਚਮਕ ਦਮਕ ਆ ਜਿਹੜੀ ਉਹ ਦਿਖਾਈ ਜਾਂਦੀ ਆ। ਅਤੇ ਕਦੇ ਵੀ ਤੁਸੀਂ ਇਹ ਚੀਜ਼ ਸੋਚ ਕੇ ਆਪਣੇ ਆਪ ਨੂੰ ਨਹੀਂ ਮਾੜਾ ਕਹਿਣਾ, ਇਹ ਨਹੀਂ ਕਹਿਣਾ ਕਿ ਮੈਂ ਕੁਝ ਵੀ ਨਹੀਂ ਹੈਗਾ, ਉਹ ਬਹੁਤ ਕੁਝ ਬਣ ਗਿਆ। ਤੁਸੀਂ ਵੀ ਬਹੁਤ ਕੁਝ ਹੋ। ਤੁਸੀਂ ਇਨਸਾਨੀ ਰੂਪ ਦੇ ਵਿੱਚ ਜਿਹੜਾ ਜਨਮ ਲੈ ਲਿਆ, ਸਭ ਤੋਂ ਵੱਡੀ ਗੱਲ ਤਾਂ ਇਹ ਆ, ਅਤੇ ਬਾਕੀ ਬਹੁਤ ਕੁਝ ਆ ਇਸ ਦੁਨੀਆ 'ਤੇ ਕਰਨ ਦੇ ਲਈ, ਤੁਸੀਂ ਸਾਰੇ ਕਰ ਸਕਦੇ ਹੋ, ਤੁਸੀਂ ਸਾਰੇ ਹੀ ਬੈਸਟ ਹੋ ਜੀ। ਬਹੁਤ ਬਹੁਤ ਧੰਨਵਾਦ। ਮੈਂ ਉਮੀਦ ਕਰਦਾ ਗੱਲਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਇਹ ਚੰਗੀਆਂ ਲੱਗੀਆਂ ਜ਼ਰੂਰ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ ਮਿਲੂੰਗਾ ਕੋਈ ਨਵਾਂ ਵਿਸ਼ਾ ਲੈ ਕੇ।